ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਲੱਗੇ ਹਾਂ ਜੀ ਰੋਡ ਟ੍ਰਿਪ ਸ਼ੁਰੂ ਕਰਨ perth ਤੋਂ ਮੈਲਬਨ, ਤੇ ਰਾਹ ਦੇ ਵਿੱਚ ਜੋ ਜੋ ਵੀ ਦੇਖਣ ਵਾਲਾ ਆਊਗਾ, ਟਾਊਨ ਵਗੈਰਾ ਆਉਂਦੇ ਆਉਣਗੇ ਆਉਣਗੇ ਤੇ ਉਹ ਆਪਾਂ ਦੇਖਦੇ ਜਾਵਾਂਗੇ ਹੌਲੀ ਹੌਲੀ, ਤੇ ਜਿਵੇਂ ਜਿਵੇਂ ਬਾਬੇ ਨੇ ਸਬੱਬ ਬਖਸ਼ਿਆ ਆਪਾਂ ਅੱਗੇ ਨੂੰ ਵੱਧਦੇ ਜਾਵਾਂਗੇ। ਜ਼ਿਆਦਾ ਲੰਬਾ ਤਾਂ ਨਹੀਂ ਹੋਊਗਾ, ਤੇਰਾਂ ਚੌਦਾਂ ਦਿਨ ਜਿੰਨੇ ਵੀ ਲੱਗੇ ਆਪਾਂ ਰਾਹ ਦੇ ਵਿੱਚ ਲਾਵਾਂਗੇ। ਤੇ ਉਸ ਤੋਂ ਪਹਿਲਾਂ ਜਿਹੜੀ ਆਪਾਂ ਰੋਡ ਟ੍ਰਿਪ ਦੀ ਤਿਆਰੀ ਕਰੀ ਆ, ਥੋੜ੍ਹੀ ਬਹੁਤ ਰੂਫ ਰੈਕ ਵਗੈਰਾ ਫਿੱਟ ਕਰਿਆ, ਉਹਦੀ ਵੀਡੀਓ ਆ। ਤੇ ਬਾਕੀ ਤੁਸੀਂ ਜੁੜੇ ਰਹੋ ਸਫ਼ਰ ਦੇ ਨਾਲ, ਮਿਲਦੇ ਆ ਫਿਰ ਆਪਾਂ।
ਅੱਜ ਆਪਣਾ ਜਿਹੜਾ ਰੋਡ ਟ੍ਰਿਪ ਆਪਾਂ ਆਰਗੇਨਾਈਜ਼ ਕਰਿਆ, ਉਹਦੇ ਵਾਸਤੇ ਗੱਡੀ ਦੇ ਵਿੱਚ ਬੈੱਡ ਬਣਾਵਾਂਗੇ ਤਾਂ ਕਿ ਸੌਣਾ ਆਸਾਨ ਰਹੇ, ਜੇ ਕਿਤੇ ਬਾਹਰ ਪਾਰਕ ਦੇ ਵਿੱਚ ਸੌਣਾ ਦੇ ਵਿੱਚ ਸੌਂ ਸਕਦਾ। ਤੇ ਉਹਦੇ ਲਈ ਆਪਾਂ ਮੈਜ਼ਰਮੈਂਟ ਕਰ ਲਈਆਂ, ਜਿਵੇਂ ਤੁਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇਖਿਆ, ਨਾਪ ਜਿਹਾ ਲੈ ਲਿਆ ਕਾਰ ਦਾ। ਤੇ ਉਹਦੇ ਬੈੱਡ ਬਣਾਉਣ ਵਾਸਤੇ ਹੁਣ ਪਲਾਈਵੁੱਡ ਤੇ ਜਿਹੜੇ ਥੋੜ੍ਹਾ ਬਹੁਤਾ ਹੋਰ ਸਮਾਨ ਚਾਹੀਦਾ।
ਇੱਧਰ ਆ ਗਏ ਨਟ ਬੋਲਟ, ਤੇ
ਆਪਾਂ ਜਾਣਾ ਪਲਾਈਵੁੱਡ ਵਾਲੇ 'ਚ, ਇੱਧਰ ਵੀ ਪਿਆ ਬੋਰਡ ਆ ਨਾ। ਤੇ ਇੱਥੋਂ ਹੁਣ ਆਪਾਂ ਕੋਈ ਬੋਰਡ ਸਿਲੈਕਟ ਕਰਦੇ ਹਾਂ ਆਪਣੇ ਬੈੱਡ ਵਾਸਤੇ, ਤੇ ਸਾਈਜ਼ ਦੇ ਹਿਸਾਬ ਨਾਲ ਜਿਹੜਾ ਸੈੱਟ ਬੈਠੂ ਉਹ ਲੈ ਕੇ ਜਾਂਦੇ ਹਾਂ ਤੇ ਫਿਰ ਕਟਾਉਣੇ ਆ ਇਹਨਾਂ ਤੋਂ। ਆਹ ਸਾਰਾ ਸਮਾਨ ਤੋਂ ਲੈਣ ਤੋਂ ਬਾਅਦ ਨਾਲ ਆਪਾਂ ਕਬਜੇ ਕੁਬਜੇ ਮੇਖਾਂ ਮੁੱਖਾਂ ਨਟ ਲੈ ਲਏ, ਤੇ ਇਹਦੇ ਉੱਤੇ ਲਾਉਣ ਨੂੰ ਕਾਰਪੇਟ ਦੇਖ ਰਹੇ ਹਾਂ। ਤੇ ਬਾਈ ਨੂੰ ਬੁਲਾਇਆ, ਹੁਣ ਇਹਨਾਂ ਚੋਂ ਕੋਈ ਕਾਰਪੇਟ ਲੈ ਕੇ ਜਿਹੜਾ ਹਿਸਾਬ ਜੇ ਦਾ ਹੋਵੇ, ਸਹੀ ਲੱਗੇ ਲੱਗਿਆ ਹੋਇਆ, ਉਹ ਕਟਾਉਣੇ ਆ ਆਪਣੀ ਡਿਮੈਂਸ਼ਨ ਦੇ ਹਿਸਾਬ ਨਾਲ। ਸਮਾਨ ਆਪਾਂ ਲੈ ਆਏ ਘਰੇ, ਤੇ ਹੁਣ ਸਾਰਾ ਲਾ ਕੇ ਸਮਾਨ ਪਹਿਲਾਂ ਇੱਕ ਵਾਰ ਗੱਡੀ ਦੇ ਵਿੱਚ ਵੈਸੇ ਰੱਖ ਕੇ ਦੇਖਦੇ ਹਾਂ ਵੀ ਜਿਹੜਾ ਕਟਾ ਕੇ ਲਿਆਏ ਆ ਵੀ ਇਹ ਫਿੱਟ ਆਉਂਦਾ, ਤੇ ਜੇ ਆ ਗਿਆ ਫਿਰ ਇਹਨੂੰ ਆਪਾਂ ਥੱਲੇ ਲਾ ਕੇ ਸਾਰੇ ਨੂੰ ਅਸੈਂਬਲ ਕਰਦੇ ਹਾਂ। ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ ਅੱਧਾ ਤਾਂ ਬਣ ਗਿਆ, ਫਸਟ ਹਾਫ ਹੋ ਗਿਆ ਆਪਣਾ ਤਿਆਰ, ਤੇ ਸੈਕੰਡ ਹਾਫ ਦਾ ਆਪਣਾ ਸਮਾਨ ਆ ਪਿਆ, ਤੇ ਇਹਦਾ ਵੀ ਕੱਟ ਵੱਢ ਕਰਦੇ ਹਾਂ ਤੇ ਬਾਕੀ ਦਾ ਬਣਾਉਂਦੇ ਆ ਹੌਲੀ ਹੌਲੀ। ਬਸ ਇੱਥੇ ਤੱਕ ਆ ਗਿਆ ਇਹ, ਤੇ ਫਸਟ ਹਾਫ ਦੁਬਾਰੇ ਦੁਬਾਰੇ ਬਣਾਉਣ ਲੱਗਦੇ ਆ, ਕਰਦੇ ਸਟਾਰਟ ਕੰਮ ਸੈਕੰਡ ਦਾ ਵੀ। ਬੈੱਡ ਆਪਾਂ ਕਰ ਲਿਆ ਅਸੈਂਬਲ, ਤਿਆਰ ਆ, ਤੇ ਆਹ ਲਾਤੀਆਂ ਆਪਾਂ ਹਿੰਜਾਂ ਤਾਂ ਕਿ ਇਹਨੂੰ ਐ ਫੋਲਡ ਕਰਿਆ ਜਾ ਸਕੇ। ਇਹ ਤਾਂ ਕਰਿਆ ਕਿਉਂਕਿ ਜਿਹੜੀ ਜਦੋਂ ਡਰਾਈਵ ਕਰਨ ਵੇਲੇ ਸੀਟ ਆ ਅੱਗੇ ਪਿੱਛੇ ਹੋ ਜਾਊਗੀ, ਇਹਨੂੰ ਫੋਲਡ ਕਰ ਦੇਵੇ ਡਰਾਈਵ ਕਰਨ ਵੇਲੇ, ਤੇ ਜੇ ਸੌਣਾ ਇਹਨੂੰ ਅੱਗੇ ਕਰ ਲਓ। ਤੇ ਇੱਧਰ ਆਹ ਚੀਜ਼ ਆ, ਇਹ ਫਰੰਟ ਦੇ ਉੱਤੇ ਲੱਗ ਜਾਣਾ ਹੋਲਡ ਕਰਨ ਵਾਸਤੇ ਵਜਨ।
ਆਪਾਂ ਲੱਗੇ ਹਾਂ ਟ੍ਰਿਪ ਦੀ ਅਗਲੀ ਤਿਆਰੀ ਕਰਨ। ਆਹ ਕਾਰ ਦੇ ਉੱਤੇ ਰੈਕ ਲਾਉਣਾ ਸਮਾਨ ਰੱਖਣ ਲਈ, ਤੇ ਰੈਕ ਆਪਾਂ ਆਰਡਰ ਕਰਿਆ ਸੀ ਤੇ ਪਹੁੰਚ ਗਿਆ ਆਪਣੇ ਕੋਲੇ। ਪਹਿਲਾਂ ਉੱਤੇ ਲੱਗਣੀਆਂ ਰੈਕ ਲਾਉਣ ਤੋਂ ਪਹਿਲਾਂ ਬਾਰ, ਕਿਉਂਕਿ ਇਹਦੇ ਬਾਰ ਵੀ ਨਹੀਂ, ਜਿਹੜੀਆਂ ਉੱਪਰ ਕ੍ਰਾਸ ਬਾਰ ਆਉਂਦੀਆਂ ਗੱਡੀ ਦੇ ਉੱਤੇ ਲੱਗੀਆਂ ਹੋਈਆਂ ਰੈਕ ਲਾਉਣ ਵਾਸਤੇ, ਉਹ ਇਹਦੇ ਹੈ ਨਹੀਂ। ਆਪਾਂ ਆਰਡਰ ਕਰੀਆਂ ਸੀ, ਆਹ ਆ ਗਈਆਂ ਕ੍ਰਾਸ ਬਾਰ। ਪਹਿਲਾਂ ਇਹ ਫਿੱਟ ਹੋਣਗੀਆਂ। ਕ੍ਰਾਸ ਬਾਰ ਫਿੱਟ ਹੋਣ ਤੋਂ ਬਾਅਦ ਆਹ ਨੇ ਕ੍ਰਾਸ ਬਾਰ, ਦੋ ਨੇ ਇਦਾਂ ਦੀਆਂ, ਇੱਕ ਦੂਜੀ ਆ। ਪਹਿਲਾਂ ਇਹ ਫਿੱਟ ਕਰਾਂਗੇ, ਫਿਰ ਉਹ ਜਿਹੜਾ ਪਿਆ ਰੈਕ ਉਹ ਫਿੱਟ ਹੋਊਗਾ ਆਪਣਾ ਸਮਾਨ ਰੱਖਣ ਲਈ। ਤੇ ਐਂਡ ਤੇ ਆਪਾਂ ਕਰਾਂਗੇ ਆ ਜਿਵੇਂ ਆਹ ਬਾਰ ਲੱਗੀ ਹੋਈ ਆ ਇੱਕ, ਇੱਕ ਇਹ ਬਾਰ ਆ, ਇਹ ਥੋੜ੍ਹੀ ਜਿਹੀ ਛੋਟੀ ਆ, ਨੰਬਰ ਪਲੇਟ ਦੇ ਉੱਤੇ ਲਾਵਾਂਗੇ ਐਲ ਈ ਡੀ ਬਾਰ। ਤੇ ਹੁਣ ਇਹਨੂੰ ਕਰਦੇ ਆ ਫਿੱਟ। ਪਹਿਲਾਂ ਇਹਨੂੰ ਅਸੈਂਬਲ ਕਰਨਾ ਪੈਣਾ, ਫੇਰ ਕੱਸਦੇ ਆ ਫਿਰ ਅੱਗੇ ਉੱਪਰ। ਕ੍ਰਾਸ ਬਾਰ ਲਾਉਣ ਲਈ ਪਹਿਲਾਂ ਆਪਾਂ ਨੂੰ ਆਹ ਪੱਟਣੇ ਪੈਣੇ ਆ ਇਹਦੇ। ਇਹ ਕਲਿੱਪ ਪੱਟ ਕੇ ਚਾਰੇ ਪਾਸੇ ਆਹ ਪੱਟੇ ਗਏ ਤੇ ਇਹਦੇ ਚ ਨਟ ਨੇ, ਤੇ ਨਟਾਂ ਦੇ ਵਿੱਚ ਕੱਸੀਆਂ ਜਾਣੀਆਂ। ਇੱਕ ਇੱਥੇ ਫਰੰਟ ਤੇ ਆ ਜਾਣੀਆਂ, ਇੱਕ ਉਹ ਸਾਈਡ ਤੇ ਆ ਜਾਣੀਆਂ ਵਿਚਾਲੇ। ਤੇ ਇਹ ਦੋ ਲਾ ਕੇ ਆਪਣਾ ਕ੍ਰਾਸ ਬਾਰਾਂ ਲਾ ਕੇ ਉਹਦੇ ਰੈਕ ਫਿੱਟ ਹੋ ਜਾਂਦਾ। ਆਹ ਵੀ ਆਪਸ਼ਨ ਹੈਗਾ ਇੱਕ, ਜੇ ਚਾਰ ਵਾਲੀਆਂ ਲਾਉਣੀਆਂ ਉਹ ਫੇਰ ਆ, ਜੇ ਤੁਸੀਂ ਜ਼ਿਆਦਾ ਵੱਡਾ ਰੈਕ ਲਾਉਣਾ ਫੇਰ ਤੁਸੀਂ ਇੱਥੇ ਤੇ ਉਹ ਇੱਕ ਬੈਕ ਸਾਈਡ ਤੇ ਲਾ ਕੇ ਉਹ ਵੀ ਲਾ ਸਕਦੇ ਹੋ, ਫਿੱਟ ਕਰ ਸਕਦੇ ਹੋ। ਪਰ ਆਪਾਂ ਨੂੰ ਇੰਨੀ ਲੋੜ ਨਹੀਂ ਕਿਉਂਕਿ ਆਪਣੇ ਵਾਲਾ ਜ਼ਿਆਦਾ ਵੱਡਾ ਨਹੀਂ ਹੈਗਾ ਰੈਕ, ਛੋਟਾ, ਤਾਂ ਕਰਕੇ ਆਪਣਾ ਦੋ ਦੇ ਨਾਲ ਸਰ ਜਾਣਾ। ਉਹ ਸਾਹਮਣੇ ਲੱਗ ਗਈ ਅੱਗ ਤੇ ਹੈਲੀਕਾਪਟਰ ਵਾਲਾ ਭਾਈ ਅੱਗ ਬੁਝਾਉਣ ਆਇਆ। ਤੇ ਇੱਧਰ ਆਪਣੀਆਂ ਕ੍ਰਾਸ ਬਾਰਾਂ ਹੋ ਗਈਆਂ ਫਿੱਟ। ਹੁਣ ਇਹਦੇ ਉੱਤੇ ਰੈਕ ਲਾਵਾਂਗੇ। ਆ ਪਹਿਲਾਂ ਕ੍ਰਾਸ ਬਾਰ ਫਿੱਟ ਹੋਈਆਂ ਤੇ ਹੁਣ ਆਹ ਪਿਆ ਜਿਹੜਾ ਰੈਕ, ਆਪਾਂ ਇਹਨੂੰ ਖੋਲ ਕੇ ਅਸੈਂਬਲ ਕਰਦੇ ਹਾਂ। ਆਹ ਉਹ ਸਾਰਾ ਰੈਕ ਦਾ ਸਮਾਨ ਆ ਜਿਹੜਾ ਡੱਬੇ ਚੋਂ ਨਿਕਲਿਆ, ਤੇ ਐਵੇਂ ਇਹਨੂੰ ਸਾਰੇ ਨੂੰ ਹੌਲੀ ਹੌਲੀ ਇਕੱਠਾ ਕਰਕੇ ਤੇ ਬਾਅਦ ਦੇ ਵਿੱਚ ਐਂਡ ਤੇ ਐਵੇਂ ਦਾ ਬਣ ਜਾਣਾ। ਤੇ ਉਸ ਤੋਂ ਬਾਅਦ ਇਹ ਜਿਹੜੀਆਂ ਕ੍ਰਾਸ ਬਾਰ ਪਹਿਲਾਂ ਫਿੱਟ ਕਰੀਆਂ ਉਹਦੇ ਤੇ ਫਿੱਟ ਹੋ ਜੂ। ਰੈਕ ਆਪਾਂ ਅਸੈਂਬਲ ਕਰ ਲਿਆ ਸੀ ਤੇ ਆਪਾਂ ਉੱਪਰ ਫਿੱਟ ਕਰ ਲਿਆ ਬਾਰ ਦੇ ਉੱਤੇ, ਐਵੇਂ ਦਾ ਹੋ ਗਿਆ। ਤੇ ਇਹਦੇ ਉੱਪਰ ਆਪਾਂ ਲਿਆ ਕੇ ਵੈਦਰ ਪ੍ਰੂਫ ਕਵਰ ਪਾ ਲਿਆ ਸੀ। ਇਹਦੇ ਨਾਲ ਇਹ ਫਾਇਦਾ ਵੀ ਹੁਣ ਸਾਰਾ ਸਮਾਨ ਇਹਦੇ ਵਿੱਚ ਆ, ਜ਼ਿਪ ਲੱਗ ਗਈ ਆ ਤੇ ਉੱਤੋਂ ਦੀ ਪੈ ਗਈਆਂ ਸਟ੍ਰੈਪ, ਹੁਣ ਇਹ ਸਿਕਿਉਰ ਆ। ਤੇ ਜਿਹੜਾ ਵੈਦਰ ਪ੍ਰੂਫ ਆਪਾਂ ਉੱਪਰ ਕਵਰ ਪਾਇਆ, ਇਹਦਾ ਇਹ ਆ ਵੀ ਚਲੋ ਮੀਂਹ ਹੋਵੇ, ਹਨੇਰੀ ਹੋਵੇ ਤੇ ਸਮਾਨ ਨੂੰ ਕੋਈ ਦਿੱਕਤ ਨਹੀਂ, ਸਮਾਨ ਇਹਦੇ ਵਿੱਚ ਆ। ਤੇ ਇਹ ਵਧੀਆ ਚੀਜ਼ ਆ ਟਰੈਵਲ ਲਈ।
ਅੱਜ ਆਪਾਂ ਲੱਗੇ ਹਾਂ ਆਪਣੇ ਟ੍ਰਿਪ ਵਾਸਤੇ ਯੂਟ ਦੇ ਉੱਤੇ ਟੈਂਟ ਲਾਉਣ। ਆ ਜਿਹੜਾ ਵੱਡੇ ਵਾਲਾ ਇਹ ਟੈਂਟ ਆ, ਟੈਂਟ ਲੱਗਣਾ ਤੇ ਨਾਲ ਹੋਰ ਛੋਟੇ ਮੋਟੀਆਂ ਆਈਟਮਸ ਨੇ। ਆਹ ਦੂਜਾ ਹੈਗਾ ਸੈਲਫ ਇਨਫਲੇਟਿੰਗ ਮੈਟਰੈਸ, ਇਹ ਟੈਂਟ ਦੇ ਵਿੱਚ ਆ ਜਾਣਾ। ਨਾਲ ਆ ਬਾਰ ਆ ਜਿਹੜੀ ਯੂਟ ਦੇ ਅੱਗੇ ਲੱਗਣੀ ਆ, ਐਲ ਈ ਡੀ ਬਾਰ। ਇੱਕ ਆਹ ਚੀਜ਼ ਆ, ਇਹ ਹੈਗਾ ਰਬਿਸ਼ ਬੈਗ ਤੇ ਇੱਕ ਇਹਦੇ ਨਾਲ ਹੋਰ ਹੈ, ਇਹ ਥੋੜ੍ਹਾ ਜਿਹਾ ਵੱਡਾ ਰਬਿਸ਼ ਬੈਗ ਆ। ਤੇ ਇਹਨੂੰ ਹੁਣ ਆਪਾਂ ਸਾਰੇ ਸਮਾਨ ਨੂੰ ਖੋਲ੍ਹਦੇ ਹਾਂ ਤੇ ਇੱਕ ਇੱਕ ਕਰਕੇ ਫਿਰ ਫਿੱਟ ਕਰਦੇ ਹਾਂ। ਆਹ ਯੂਟ ਦੇ ਉੱਤੇ ਆਪਾਂ ਨੇ ਟੈਂਟ ਲਾਉਣਾ। ਆਹ ਰੈਕ ਪਹਿਲਾਂ ਫਿੱਟ ਕਰ ਲਿਆ ਸੀ ਇੱਕ ਦਿਨ ਲਿਆ ਕੇ, ਇਹ ਰੈਕ ਦੇ ਉੱਤੇ ਟੈਂਟ ਆ ਜਾਣਾ ਆਪਣਾ ਇੱਥੇ ਇਸ ਜਗ੍ਹਾ ਤੇ ਉੱਤੇ ਇਹਦਾ ਪਲੇਟਫਾਰਮ ਬਣ ਜਾਣਾ। ਉਹ ਜਦੋਂ ਲੱਗ ਗਿਆ ਫਿਰ ਉਹਦੇ ਦਿਖਾਉਂਦੇ ਹਾਂ। ਪਹਿਲਾਂ ਡੱਬੇ ਖੋਲ੍ਹ ਕੇ ਆਪਾਂ ਇੱਕ ਵਾਰੀ ਇਹਨੂੰ ਸਾਰੀ ਚੀਜ਼ ਨੂੰ ਫਿੱਟ ਕਰੀਏ। ਟੈਂਟ ਨੂੰ ਬਾਕਸ ਦੇ ਵਿੱਚੋਂ ਤਾਂ ਕਰ ਲਿਆ ਬਾਹਰ, ਹੁਣ ਇਹਦਾ ਵੱਡਾ ਮੇਨ ਕੰਮ ਆ ਇਹਨੂੰ ਯੂਟ 'ਤੇ ਕੱਸਣ ਦਾ। ਇਹਦੇ ਮੈਨੂੰ ਲੱਗਦਾ ਹੋਰ ਵੀ ਸਾਈਡ 'ਤੇ ਸਕਰੂ ਲੱਗੇ ਹੋਏ ਆ, ਤਾਂ ਹੀ ਖੁੱਲ੍ਹ ਨਹੀਂ ਰਿਹਾ ਫਿਲਹਾਲ ਇਹ। ਆਹ ਸੀ, ਇੱਧਰ ਵੀ ਇਹਦੇ ਸਟ੍ਰੈਪਸ ਲੱਗੀਆਂ ਹੋਈਆਂ ਨੇ। ਤੇ ਇੱਕ ਸਟ੍ਰੈਪ ਆਹ ਸਾਈਡ ਸੀ, ਇਸ ਸਟ੍ਰੈਪਾਂ ਨੂੰ ਸਾਰਿਆਂ ਨੂੰ ਖੋਲ੍ਹ ਕੇ ਹੁਣ ਇੱਕ ਵਾਰੀ ਇਹ ਜਦੋਂ ਆਪਾਂ ਇਹਨੂੰ ਐਂ ਥੱਲੇ ਨੂੰ ਕਰਦੇ ਹਾਂ ਤੇ ਪ੍ਰੋਪਰ ਟੈਂਟ ਦੀ ਸ਼ੇਪ ਬਣ ਜਾਂਦੀ ਆ। ਬਸ ਹੁਣ ਕੰਮ ਆਪਣਾ ਇਹ ਆ ਵੀ ਆਪਾਂ ਇਹਨੂੰ ਫਿੱਟ ਕਰਨਾ ਯੂਟ ਦੇ ਉੱਤੇ, ਉਹ ਥੋੜ੍ਹਾ ਜਿਹਾ ਵੱਡਾ ਪ੍ਰੋਜੈਕਟ ਆ। ਹਾਂਜੀ, ਇਹਨੂੰ ਕਿੰਗਸ ਦਾ ਜਿਹੜਾ ਰੂਫ ਟੈਂਟ ਹੈ, ਇਹਨੂੰ ਜਦੋਂ ਆਪਾਂ ਇਹਦੀ ਫਿਟਿੰਗ ਕਰਦੇ ਹਾਂ ਤਾਂ ਜੋ ਜੋ ਆਪਣੇ ਕੋਲੇ ਮਟੀਰੀਅਲ ਆਉਂਦਾ ਤਾਂ ਸਭ ਤੋਂ ਪਹਿਲਾਂ ਇਹਨੂੰ ਵਾਪਸ ਸਮਾਨ ਇਹਦੇ ਵਿੱਚੋਂ ਕੱਢ ਕੇ, ਸਮਾਨ ਇਹਦੇ ਵਿੱਚ ਹੁੰਦਾ ਸਾਰਾ, ਸਕਰੂ ਵਗੈਰਾ ਜਾਂ ਜੋ ਜੋ ਵੀ ਇਹਦੇ ਪਾਰਟਸ ਹੈਗੇ ਆ ਉਹਨੂੰ ਬਾਹਰ ਕੱਢੋ। ਅਤੇ ਸਭ ਤੋਂ ਪਹਿਲਾਂ ਆਪਾਂ ਨੂੰ ਆਹ ਦੋ ਜਿਹੜੇ ਮਾਊਂਟਸ ਨੇ ਇਹ ਲਓ, ਮਾਊਂਟਿੰਗ ਚੈਨਲ। ਆਹ ਦੋ ਮਾਊਂਟਿੰਗ ਚੈਨਲ ਨੇ ਜਿਹੜੇ ਇਹਦੇ ਬੇਸ ਦੇ ਉੱਤੇ ਲੱਗਣੇ ਆ। ਅਤੇ ਆਹ ਚਾਰ ਇਹਦੇ ਹੈਗੇ ਆ ਫੋਰਟੀ ਐਮ ਐਮ ਦੇ ਵਾਸ਼ਰ ਦੇ ਨਾਲ ਸਕਰੂ ਨਟ ਜੋ ਵੀ ਆ। ਇਹਨੂੰ ਇਹ ਜਿਹੜੇ ਆ ਤਾਂ ਇਹਦੇ ਥੱਲੋਂ ਦੀ ਜਿਹੜਾ ਬੇਸ ਆ, ਮੈਟਰਸ ਹੁੰਦਾ ਇਹਦੇ ਵਿੱਚ ਇੱਕ, ਮੈਟਰਸ ਦੇ ਯਾਰ ਬੇਸ ਦੇ ਵਿਚਾਲੋਂ ਦੀ ਪਾ ਕੇ ਆਹ ਵਾਸ਼ਰ ਲਾਓ ਅਤੇ ਨਾਲ ਜਿਹੜਾ ਤੁਸੀਂ ਚੈਨਲ ਆ, ਚੈਨਲ ਦੇ ਸ਼ਾਇਦ ਦਿਖਦਾ ਹੋਵੇ ਇੱਥੋਂ ਦੀ ਆਪਾਂ ਨੂੰ ਜਿਹੜਾ ਬੋਲਟ ਥੱਲੋਂ ਦੀ ਕੱਢ ਕੇ ਅਤੇ ਜਿਹੜੀ ਆਪਣੀ ਕੀ ਕਹਿੰਦੇ ਹੁੰਦੇ ਆ ਢਿੰਬਰੀ ਲਾ ਲਓ, ਉਹਨੂੰ ਇਹਦੇ ਵਿੱਚ ਦੀ ਸਲਾਈਡ ਕਰਕੇ ਉੱਥੇ ਲਿਜਾਣੀ ਪੈਣੀ ਆ।
ਇਸ ਜਗ੍ਹਾ ਤੇ, ਤੇ ਫਿਰ ਥੱਲੋਂ ਦੀ ਇਹਨੂੰ ਨਟ ਨੂੰ ਕੱਸਿਆ ਜਾਣਾ। ਤੇ ਐਵੇਂ ਚਾਰ ਦਿੱਤੇ ਹੋਏ ਆ ਇਹ, ਇੱਕ, ਦੋ, ਤਿੰਨ, ਚਾਰ, ਤੇ ਆਪਾਂ ਇਹ ਚਾਰ ਫਿਲਹਾਲ ਕੱਸਦੇ ਹਾਂ। ਹਾਂਜੀ, ਇਹ ਆਪਾਂ ਚਾਰੋਂ ਨਟ ਕੱਸ ਲਿਆ ਇਸ ਚੈਨਲ ਦੇ ਉੱਤੇ। ਚਾਰ ਨਟ ਕੱਸਣ ਤੋਂ ਬਾਅਦ ਕੀ ਕਰਨਾ, ਜਿਹੜੀ ਇਹਦੀ ਚੜਾਈ ਆ ਉਹ ਮਿਣਨੀ ਆ ਆਪਾਂ ਵੀ ਇਹ ਆਪਸ ਦੇ ਵਿੱਚ ਇਹਨਾਂ ਦੀ ਕਿੰਨੀ ਲੈਂਥ ਆ। ਤੇ ਇਹ ਆਪਣੇ ਕੋਲ ਹੈਗੀ ਆ ਅੱਠ ਸੌ ਪੰਦਰਾਂ, ਸੈਂਟਰ ਟੂ ਸੈਂਟਰ ਲਗਭਗ ਲਗਭਗ ਅੱਠ ਸੌ ਵੀਹ ਹੈ। ਤੇ ਇਹ ਜਿੰਨੀ ਇਹ ਆ ਤੇ ਉਨੀ ਉਹ ਆਪਣੇ ਜਿਹੜੇ ਰੈਕ ਦੇ ਚੈਨਲ ਆ ਜਿਹਦੇ ਉੱਤੇ ਫਿੱਟ ਹੋਣਾ ਉਹ ਹੋਣੀ ਚਾਹੀਦੀ ਆ। ਹੁਣ ਆਪਾਂ ਉਹਨੂੰ ਚੈੱਕ ਕਰਦੇ ਹਾਂ। ਤੇ ਜਿਹੜੇ ਆਹ ਦੋ ਚੈਨਲ ਲੱਗੇ ਹੋਏ ਆ ਇਹਦੇ ਉੱਤੇ, ਇੱਕ ਆਹ ਤੇ ਇੱਕ ਇਹ, ਇਹ ਚੈਨਲਾਂ ਦੇ ਉੱਤੇ ਉਹਨੇ ਫਿੱਟ ਹੋਣਾ। ਤੇ ਹੁਣ ਆਪਾਂ ਦੇਖਣਾ ਵੀ ਇਹਦਾ ਸੈਂਟਰ ਕਿੰਨਾ, ਤੇ ਇਹਦਾ ਸੈਂਟਰ ਬਣਦਾ ਅੱਠ ਸੌ ਸੱਠ ਤੇ ਆਪਾਂ ਨੂੰ ਚਾਹੀਦਾ ਅੱਠ ਸੌ ਵੀਹ। ਤੇ ਹੁਣ ਕੀ ਕਰਨਾ ਪੈਣਾ, ਜਿਹੜੇ ਦੋ ਚੈਨਲ ਆ ਥੋੜ੍ਹੇ ਥੋੜ੍ਹੇ ਅੰਦਰ ਕਰਨੇ ਪੈਣੇ ਆ ਉਹਨੂੰ ਫਿੱਟ ਕਰਨ ਵਾਸਤੇ। ਤੇ ਹੁਣ ਆਪਾਂ ਇਹਨਾਂ ਨੂੰ ਖੋਲ੍ਹਦੇ ਹਾਂ ਤੇ ਥੋੜ੍ਹੇ ਥੋੜ੍ਹੇ ਅੰਦਰ ਨੂੰ ਮੂਵ ਕਰਦੇ ਹਾਂ। ਨਟ ਖੋਲ੍ਹਣੇ ਪੈਣੇ ਆ ਸਾਰੇ। ਵੈਸੇ ਇਹ ਜਿਹੜੇ ਚੈਨਲ ਨੇ ਇਹਨਾਂ ਨੂੰ ਸੈਂਟਰ 'ਚ ਲੈ ਕੇ ਆਉਣ ਵਾਸਤੇ ਅਲੱਗ ਤੋਂ ਹੁਣ ਗਲੀਆਂ ਕੱਢਣੀਆਂ ਪੈਣੀਆਂ। ਤੇ ਆਹ ਕੱਢਦੇ ਹਾਂ ਆਪਾਂ ਇੱਥੇ ਹੁਣ ਗਲੀਆਂ। ਆਹ ਜਿਹੜਾ ਇੱਥੇ ਚੈਨਲ ਆਹ ਕਸੇ ਹੋਏ ਨੇ, ਇੱਥੋਂ ਇਹਦੇ ਵਿੱਚ ਸੈਂਟਰ ਦੇ ਵਿੱਚ ਗਲੀ ਹੈ ਨਹੀਂ ਸੀ, ਜਦੋਂ ਇਹਨੂੰ ਮੂਵ ਕਰਿਆ ਥੋੜ੍ਹਾ ਜਿਹਾ ਅੰਦਰ ਨੂੰ, ਤੇ ਇੱਧਰ ਵੀ ਅੰਦਰ ਨੂੰ ਮੂਵ ਕਰਨ ਵਾਸਤੇ ਥੋੜ੍ਹੇ ਥੋੜ੍ਹੇ ਹੁਣ ਗਲੀਆਂ ਇਹ 'ਚ ਕੱਢਣੀਆਂ ਪੈਣੀਆਂ, ਕਿਉਂਕਿ ਨਹੀਂ ਨਟ ਨਹੀਂ ਕੱਸਿਆ ਜਾਣਾ। ਚਲੋ ਜੀ, ਹੁਣ ਇੱਥੇ ਆਪਣਾ ਇਹ ਪੂਰਾ ਜਿੰਨਾ ਆਪਾਂ ਨੂੰ ਰੈਕ ਕੱਸਣ ਲਈ ਇੱਥੇ ਚਾਹੀਦਾ ਸੀ ਅੱਠ ਸੌ ਵੀਹ ਅੱਠ ਸੌ ਵੀਹ ਉਨਾ ਹੋ ਜਾਣਾ। ਇਹ ਆਪਾਂ ਦੋਨੇ ਸਾਈਡ ਚਾਰ ਨਵੀਆਂ ਗਲੀਆਂ ਕੱਢਣੀਆਂ ਪਈਆਂ ਆਪਾਂ ਨੂੰ ਇਹ ਚੈਨਲ ਨੂੰ ਫਿੱਟ ਕਰਨ ਵਾਸਤੇ। ਵੈਸੇ ਪਹਿਲਾਂ ਹੈਗੀਆਂ ਸੀ, ਪਰ ਆਪਾਂ ਨੂੰ ਚਾਹੀਦਾ ਸੀ ਅੱਠ ਸੌ ਵੀਹ ਦਾ ਸੈਂਟਰ, ਤੇ ਹੁਣ ਆਪਣੇ ਇਹ ਅੱਠ ਸੌ ਵੀਹ ਪੂਰਾ ਹੋ ਗਿਆ ਤੇ ਉੱਥੇ ਆਪਾਂ ਕੱਸ ਲਿਆ। ਦੋਨੇ ਚੈਨਲ ਥੋੜ੍ਹੇ ਥੋੜ੍ਹੇ ਅੰਦਰ ਕਰਨੇ ਪਏ, ਵੀਹ ਵੀਹ ਐਮ ਐਮ ਅੱਠ ਸੌ ਸੱਠ ਤੋਂ ਲਿਆ ਕੇ ਅੱਠ ਸੌ ਵੀਹ 'ਤੇ। ਬਾਕੀ ਹੁਣ ਉਹ ਟੈਂਟ ਆ, ਟੈਂਟ ਦੀ ਆਪਾਂ ਪਹਿਲਾਂ ਪੌੜੀ ਕਸਾਂਗੇ, ਪੌੜੀ ਕੱਸ ਕੇ ਸਾਰਾ ਉਹਨੂੰ ਥੱਲੇ ਅਸੈਂਬਲ ਕਰਕੇ ਫਿਰ ਇਹਦੇ ਉੱਤੇ ਰੱਖਦੇ ਹਾਂ। ਹਾਂਜੀ, ਜਿਹੜੇ ਪਾਸੇ ਆਪਾਂ ਪਹਿਲਾਂ ਚੈਨਲ ਲਾਏ ਸੀ ਰੈਕ ਦੇ ਉੱਤੇ ਕੱਸਣ ਨੂੰ, ਉਦੋਂ ਬਾਅਦ ਇਹਨੂੰ ਪੁੱਠਾ ਕਰਕੇ ਦੂਜੀ ਸਾਈਡ ਦੇ ਉੱਤੇ ਆਪਾਂ ਜਿਹੜੀ ਪੌੜੀ ਆ ਉਹਦੇ ਦੋ ਬਰੈਕਟ ਕੱਸ ਲਏ, ਤੇ ਬਰੈਕਟ ਕੱਸ ਕੇ ਇਹਦੇ ਇਹਦੇ ਥੱਲੋਂ ਦੀ ਇੱਥੋਂ ਦੀ ਨਟ ਪਾ ਕੇ ਗੱਦੇ ਦੇ ਯਾਰ ਜਿਹੜਾ ਬੋਰਡ ਆ, ਬੋਰਡ ਦੇ ਦੋਵਾਂ ਦੇ ਵਿਚਾਲੇ ਦੀ ਨਟ ਪਾ ਕੇ ਇਹ ਬਰੈਕਟ ਕੱਸ ਲੈਣੇ ਨੇ ਪੌੜੀ ਦੇ। ਤੇ ਜਿਹੜੇ ਆਹ ਨਟ ਨੇ ਇੱਥੇ ਆਪਣੀ ਆਹ ਜਿਹੜੀ ਪੌੜੀ ਪਈ ਆ ਇਹ ਪੌੜੀ ਕੱਸੀ ਜਾਣੀ ਆ, ਤੇ ਪੌੜੀ ਸਲਾਈਡਿੰਗ ਆ, ਆਪਣੇ ਆਪ ਇਹਦਾ ਸਾਈਜ਼ ਤੁਸੀਂ ਛੋਟਾ ਜਾਂ ਵੱਡਾ ਲੋੜ ਅਨੁਸਾਰ ਕਰ ਸਕਦੇ ਹੋ। ਹੁਣ ਆਪਾਂ ਪੌੜੀ ਕਸਾਂਗੇ ਤੇ ਪੌੜੀ ਤੋਂ ਬਾਅਦ ਫਿਰ ਅਗਲਾ ਸਟੈਪ।
ਆ ਬਰੈਕਟਾਂ ਦੇ ਵਿੱਚ ਆਪਾਂ ਪੌੜੀ ਕੱਸ ਲਈ ਆ, ਇਹ ਜਗ੍ਹਾ ਤੇ ਆ ਗਈ। ਧਿਆਨ ਰੱਖਿਓ ਜਿਹੜੇ ਆਹ ਦੋ ਨਟ ਨੇ ਇੱਧਰ ਤੇ ਇੱਧਰ, ਇਹਨਾਂ ਨੂੰ ਜ਼ਿਆਦਾ ਟਾਈਟ ਨਾ ਕਰਿਓ, ਨਹੀਂ ਤਾਂ ਫਿਰ ਜਦੋਂ ਆਪਾਂ ਆਹ ਪੌੜੀ ਨੂੰ ਇੱਦਾਂ ਥੱਲੇ ਉੱਤੇ ਕਰਨਾ, ਇਹ ਹੋਣੀ ਨਹੀਂ। ਤੇ ਇਹਦਾ ਜਿਹੜਾ ਸਾਈਜ਼ ਆ ਪੌੜੀ ਦਾ, ਉਹ ਸਲਾਈਡ ਜਿਹੜੇ ਆਹ ਦੋ ਸਕਰੂ ਲੱਗੇ ਹੋਏ ਆ, ਇਹਨਾਂ ਨੂੰ ਤਾਹਾਂ ਨੂੰ ਪੁੱਲ ਕਰਨਾ ਤੇ ਇੱਦਾਂ ਇਹ ਸਾਈਜ਼ ਇਹਦਾ ਵੱਡਾ ਛੋਟਾ ਹੋ ਜਾਂਦਾ। ਪੌੜੀ ਸੈੱਟ ਕਰਨ ਤੋਂ ਬਾਅਦ ਆਪਾਂ ਆਪਣੇ ਰੈਕ ਦੇ ਉੱਪਰ ਰੱਖ ਲਿਆ। ਹੁਣ ਜਿਹੜੇ ਆ ਚੈਨਰ ਨੇ, ਇਹ ਚੈਨਰਾਂ ਦੇ ਨਾਲ ਆਹ ਜਿਹੜੇ ਬਲੈਕ ਕਲਰ ਦੇ ਚੈਨਰ ਆ, ਇਹਨਾਂ 'ਚ ਨਟ ਕੱਸਣੇ ਆ ਤੇ ਉਹ ਨਟ ਕੱਸੇ ਜਾਣਗੇ ਆਹ ਚੀਜ਼ ਨਾਲ। ਇਹ ਜਿਹੜੇ ਬਰੈਕਟ ਨੇ, ਇਹ ਚਾਰ ਨੇ, ਇੱਕ ਫਰੰਟ ਤੇ ਆਉਣਾ, ਇੱਕ ਇੱਥੇ ਬੈਕ ਤੇ, ਤੇ ਉਧਰ ਵੀ ਫਰੰਟ ਤੇ ਤੇ ਬੈਕ ਤੇ। ਇਹਨਾਂ ਦਾ ਕੀ ਕਰਨਾ, ਜਿਹੜਾ ਆ ਆਪਾਂ ਸਟੀਲ ਦਾ ਚੈਨਰ ਲਾਇਆ ਸੀ ਇਹਦੇ ਤੇ, ਇਹਦੇ ਵਿੱਚ ਦੀ ਇੱਦਾਂ ਸਲਾਈਡ ਕਰਨੇ ਆ। ਇਹ ਇਸ ਜਗ੍ਹਾ ਤੋਂ ਇਹ ਐਵੇਂ ਸਲਾਈਡ ਹੋ ਜਾਣੇ ਆ ਤੇ ਇੱਥੋਂ ਐਵੇਂ ਸਲਾਈਡ ਹੋ ਜਾਣੇ ਆ। ਇਹ ਜਦੋਂ ਇਹਨੂੰ ਤਾਂਹ ਨੂੰ ਚੱਕ ਕੇ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਐਵੇਂ ਫਰੰਟ ਤੇ ਲੈ ਜਾਣਾ, ਇੱਕ ਇੱਥੇ ਪਿੱਛੇ, ਤੇ ਜਿਹੜੇ ਆ ਇੱਥੇ ਬਰੈਕਟ ਦੇ ਵਿੱਚ ਗਲੀਆਂ ਨੇ, ਇੱਦਾਂ ਆਹ ਚੀਜ਼ ਆਪਣੀ ਕਸੀ ਜਾਣੀ ਆ ਇਹਨਾਂ ਦੇ ਵਿੱਚ। ਫਿਰ ਇਹ ਥੋੜ੍ਹਾ ਜਿਹਾ ਸਟਰੋਂਗ ਹੋ ਜਾਣਾ ਬਿਲਕੁਲ, ਫਿਰ ਇਹਨੇ ਕਿਤੇ ਨਹੀਂ ਹਿੱਲਣਾ। ਤੇ ਐਵੇਂ ਇਸ ਸਾਈਡ ਕਸੇ ਜਾਣੇ ਆ ਤੇ ਉਹ ਵੀ ਲਿਆ ਕੇ ਪਾਉਣੇ ਆ। ਹਾਂਜੀ, ਇਹ ਸਾਰਾ ਉੱਪਰ ਫਿੱਟ ਹੋ ਗਿਆ, ਨਟ ਬੋਲਟ ਸਾਰੇ ਕਸੇ ਗਏ। ਸਿਰਫ ਇੱਕ ਚੀਜ਼ ਰਹਿ ਗਈ ਹੁਣ ਐਂਡ ਤੇ, ਉਹ ਆ ਇਹਦਾ ਕਵਰ, ਵੈਦਰ ਪ੍ਰੂਫ ਕਵਰ। ਤੇ ਵੈਦਰ ਪ੍ਰੂਫ ਨੂੰ ਕੱਸਣ ਵਾਸਤੇ ਇਹਦੀ ਜ਼ਿਪ ਲੱਗਦੀ ਆ ਤੇ ਆਹ ਜਿਹੜੇ ਚੈਨਲ ਦੇ ਵਿੱਚ ਇੱਕ ਸਲਾਈਡ ਕਰਨ ਵਾਸਤੇ ਦਿੱਤਾ ਹੋਇਆ, ਆਹ ਜਿਹੜੀ ਜ਼ਿਪ ਪਈ ਆ, ਇਹ ਤਿੰਨ ਸਾਈਡ ਦੇ ਉੱਤੇ ਜ਼ਿਪ ਘੁੰਮ ਜਾਂਦੀ ਆ। ਹਾਂਜੀ, ਟੈਂਟ ਆਪਣਾ ਕੰਪਲੀਟਲੀ ਹੋ ਗਿਆ ਫਿੱਟ। ਉੱਪਰ ਆਪਾਂ ਵੈਦਰ ਪ੍ਰੂਫ ਜਿਹੜਾ ਕਵਰ ਸੀ ਉਹ ਪਾਤਾ। ਇਹ ਦੋ ਤਰੀਕ ਦੇ ਨਾਲ, ਦੋ ਤਰੀਕੇ ਨਾਲ ਬੰਨਿਆ ਜਾਂਦਾ। ਇੱਕ ਤਾਂ ਜ਼ਿਪ ਲੱਗ ਜਾਂਦੀ ਇਹਨੂੰ ਤੇ ਜ਼ਿਪ ਲਾ ਕੇ ਉਦੋਂ ਬਾਅਦ ਇਹਦੇ ਉੱਤੇ ਪੈ ਜਾਂਦੀਆਂ ਸਟ੍ਰੈਪਸ। ਤੇ ਹੁਣ ਇਹ ਪੂਰਾ ਐਨ ਵਧੀਆ ਤਰੀਕੇ ਨਾਲ ਫਿੱਟ ਹੋ ਗਿਆ, ਕਿਤੇ ਨਹੀਂ ਹਿਲਦਾ। ਬਾਕੀ ਜਦੋਂ ਆਪਾਂ ਜਾਣਾ ਇਹਨੂੰ ਬਸ ਜ਼ਿਪ ਖੋਲੋ, ਸਟ੍ਰੈਪਸ ਖੋਲੋ ਤੇ ਅਨਫੋਲਡ ਹੋ ਜਾਂਦਾ ਇੱਕ ਸਾਈਡ ਨੂੰ, ਜਿੱਧਰਲੀ ਸਾਈਡ ਆਪਣੀ ਪੌੜੀ ਸੀ। ਤੇ ਬਾਕੀ ਜਦੋਂ ਹੁਣ ਇਹਨੂੰ ਕਿਤੇ ਜਾ ਕੇ ਲਾਵਾਂਗੇ ਤੇ ਫਿਰ ਉਸ ਤੋਂ ਬਾਅਦ ਉਦੋਂ ਆਪਾਂ ਨਵੀਂ ਵੀਡੀਓ ਬਣਾ ਲਾਂਗੇ। ਤੇ ਮਿਲਦੇ ਹਾਂ ਫਿਰ ਉੱਥੇ ਹੀ ਹੁਣ ਜਿੱਥੇ ਇਹਨੂੰ ਆਪਾਂ ਜਾ ਕੇ ਲਾਵਾਂਗੇ।